ਹਾਂਜੀ, ਕੰਨ ਸਾਫ਼ ਕਰਨ ਲਈ ਆਪਾਂ ਕਾਟਨ ਵਗੈਰਾ ਵਰਤਦੇ ਹਾਂ, ਤਾਂ ਹੁਣ ਇੱਕ ਨਵਾਂ ਕੈਮਰੇ ਵਾਲਾ ਘੈਂਟ ਜੁਗਾੜ ਆ ਚੁੱਕਿਆ ਹੈ, ਤਾਂ ਬੜੇ ਇਹਦੇ ਫਾਇਦੇ ਨੇ। ਉਹ ਕਿਹੜਾ ਜੁਗਾੜ ਆ? ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਪਹਿਲਾਂ ਆਪਾਂ ਆਪਣੇ ਫੋਨ ਦੇ ਪਲੇ ਸਟੋਰ 'ਤੇ ਜਾ ਕੇ ਉੱਥੇ ਐਮਾਜ਼ੋਨ ਐਪ ਭਰਨੀ ਹੈ। ਬਹੁਤ ਸਾਰੇ ਵੀਰ ਚਲਾਉਂਦੇ ਵੀ ਹੋਣੇ ਐਮਾਜ਼ੋਨ। ਜਿੱਦਾਂ ਆਪਾਂ ਇਹਨੂੰ ਐਮਾਜ਼ੋਨ ਨੂੰ ਓਪਨ ਕਰਨਾ, ਓਪਨ ਕਰਨ ਤੋਂ ਬਾਅਦ ਇੱਥੇ ਆਪਾਂ ਸਰਚ ਕਰਨਾ ਆ। ਤੁਸੀਂ ਦੇਖ ਸਕਦੇ, ਪਰ ਮੈਂ ਪਹਿਲੇ ਕੀਤਾ ਟੇਕਿੰਗ ਏਅਰ, ਇਹ 'ਤੇ ਆਪਾਂ ਕਲਿੱਕ ਕਰਨਾ। ਇਹ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਪਹਿਲੇ ਹੀ ਆ ਗਿਆ ਇਹ, ਇਹਨੂੰ ਆਪਾਂ ਇੱਥੇ ਕਲਿੱਕ ਕਰ ਦੇਣਾ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਜਿਹੜਾ ਜੁਗਾੜ ਕੈਮਰੇ ਵਾਲਾ ਜੁਗਾੜ ਆ। ਮੰਨ ਲਓ ਤੁਸੀਂ ਕੰਨ ਸਾਫ਼ ਕਰਦੇ ਆ, ਕੰਨ ਸਾਫ਼ ਕਰਨ ਲਈ ਆਪਾਂ ਕੋਟਨ ਵਗੈਰਾ ਯੂਜ਼ ਕਰਦੇ, ਜਿਹਦਾ ਕਿ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਅਤੇ ਇਹਦੇ ਵਿੱਚ ਕੀ ਆ, ਇਹਦੇ ਮੈਂ ਤੁਹਾਨੂੰ ਫਾਇਦੇ ਦੱਸਦਾ। ਇਹਦੇ ਵਿੱਚ ਇਹਨਾਂ ਦੀ ਐਪ ਆਉਂਦੀ, ਐਪ ਭਰ ਕੇ ਕੈਮਰਾ ਲੱਗਾ ਹੋਇਆ ਆ, ਜਿਹੜਾ ਕੈਮਰਾ ਫੁੱਲ ਕੁਆਲਿਟੀ ਦਾ ਕੈਮਰਾ ਲੱਗਾ ਹੋਇਆ ਆ, ਵੀ ਮਤਲਬ ਮਾੜਾ ਮੋਟਾ ਕੈਮਰਾ ਨਹੀਂ ਹੈਗਾ। ਜਦੋਂ ਵੀ ਤੁਸੀਂ ਆਪਣੇ ਕੰਨ ਦੀ ਸਫਾਈ ਕਰੋਗੇ ਤਾਂ ਮਤਲਬ ਤੁਸੀਂ ਆਪਣੇ ਫੋਨ ਦੇ ਵਿੱਚ ਦੇਖ ਸਕਦੇ ਵੀ ਕਿਹੜੀ ਜਗ੍ਹਾ ਤੁਹਾਡੇ ਕੰਨ ਦੇ ਵਿੱਚ ਮੈਲ ਵਗੈਰਾ ਹੈਗੀ ਆ, ਤਾਂ ਤੁਸੀਂ ਉਹਦੇ ਨਾਲ ਉਹਨੂੰ ਖਿੱਚ ਸਕਦੇ ਆ। ਤਾਂ ਮਤਲਬ ਨੱਕ ਕੰਨ ਕੁਛ ਵੀ ਸਾਫ਼ ਕਰਨਾ ਤੁਸੀਂ ਉਹਨਾਂ ਨਾਲ ਸਾਫ਼ ਕਰ ਸਕਦੇ। ਦੂਜੇ ਨੰਬਰ 'ਤੇ ਵਾਈਡ ਐਂਗਲ ਕੈਮਰਾ ਹੈ ਅਤੇ ਮਤਲਬ ਬਿਲਕੁਲ ਇਹਦਾ ਲਾਈਟ ਵਗੈਰਾ ਸਾਰਾ ਕੁਛ ਹੈਗਾ। ਕੈਮਰਾ ਬੜਾ ਘੈਂਟ ਆ ਇਹ, ਤਾਂ ਬਹੁਤ ਵਧੀਆ ਜੁਗਾੜ ਆ ਇਹ। ਤੁਸੀਂ ਦੇਖ ਸਕਦੇ ਪਰ ਤਿੰਨ ਸੌ ਛੱਤੀ ਡਿਗਰੀ ਵਾਈਡ ਐਂਗਲ ਆ ਅਤੇ ਵਾਟਰਪਰੂਫ ਆ ਅਤੇ ਇੱਕ ਹਜ਼ਾਰ ਅੱਸੀ ਮਤਲਬ ਇਹਦੀ ਕੁਆਲਿਟੀ ਆ ਅਤੇ ਐਲ ਈ ਡੀ ਆ ਅਤੇ ਵਾਈਫਾਈ ਕਨੈਕਟਡ ਆ, ਐਂਡਰੋਇਡ ਆ, ਸਾਰਾ ਕੁਛ ਹੈਗਾ ਇਹਦੇ ਵਿੱਚ। ਤਾਂ ਮਤਲਬ ਨੁਕਸਾਨ ਨਹੀਂ ਤੁਹਾਡਾ ਹੋ ਸਕਦਾ, ਉਹਦਾ ਬੜੀ ਘੈਂਟ ਚੀਜ਼ ਆ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਹਰੇਕ ਬੰਦੇ ਤੱਕ, ਕਿਉਂਕਿ ਹਰੇਕ ਦੇ ਜਾਣਕਾਰੀ ਕੰਮ ਆਉਣ ਵਾਲੀ ਆ। ਧੰਨਵਾਦ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।